ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ ਭਰਾਓ, ਹਰ ਕਾਰਨ ਆ ਝੋਨਾ ਢਾਈ ਕਿੱਲੇ ਦਾ ਪਲਾਟ ਸੀ, ਸਾਰਾ ਖਰਾਬ ਹੋ ਗਿਆ। ਇਹ ਸਿਰਫ ਇੱਕ ਪੈਲੀ ਵੇਲੀ ਕਰਾਉਣ ਦੀ ਬਜਾਏ ਗੁੱਜਰ ਭਰਾ ਹੋਣਾ ਦਾ ਹੀ ਤਰਲਾ ਮਾਰਿਆ ਕਿ ਸਾਡੀ ਪੈਲੀ ਵੇਲੀ ਕਰ ਦੋ, ਅਸੀਂ ਕਣਕ ਬੀਜਣ ਵਾਲੇ ਬਣ ਜਾਈਏ। ਤੇ ਉਹਨਾਂ ਵਿਚਾਰਿਆਂ ਦੇ ਡੰਗਰ ਚਰਾ ਕੇ ਵਿੱਚ ਪੈਲੀ ਵੇਲੀ ਕਰਾਉਣ ਦੇ ਆ ਤੇ ਆਹ ਸਾਡਾ ਆਹ ਸਾਰੀ ਫਸਲ ਜਿਹੜੀ ਏ ਸਾਰੀ ਖਰਾਬ ਹੋ ਗਈ ਹਰ ਮਰਨਾ। ਤੇ ਅੱਜ ਤੱਕ ਸਾਨੂੰ ਕੋਈ ਵੀ ਇੱਥੇ ਸਰਕਾਰ ਦਾ ਨੁਮਾਇੰਦਾ ਕੋਈ ਬੰਦਾ ਆ ਕੇ ਕਿਸੇ ਨੇ ਆ ਕੇ ਇਹ ਨਹੀਂ ਵੇਖਿਆ ਵੀ ਇਹ ਝੋਨਾ ਤੁਹਾਡਾ ਮਾਰਿਆ ਗਿਆ, ਪੁੱਛਿਆ ਕਿਛਿਆ ਵੀ ਨਹੀਂਗਾ। ਇਹ ਢਾਈ ਕਿੱਲੇ ਦਾ ਪਲਾਟ ਆ, ਬਾਬਾ ਲਾਲ ਜੀ ਦਾ ਮੰਦਿਰ ਆ, ਬਾਬਾ ਲਾਲ ਜੀ ਦੇ ਮੰਦਿਰ ਦੀ ਪੈਲੀ ਸਾਡੇ ਕੋਲ ਆ, ਢਾਈ ਕਿੱਲੇ ਪੈਲੀ ਆ, ਤੇ ਕਿਸੇ ਨੇ ਆ ਕੇ ਇਹ ਨਹੀਂ ਪੁੱਛਿਆ ਵੀ ਇੱਥੇ ਕੀ ਹੋਇਆ ਤੇ ਕੀ ਨਹੀਂ ਹੋਇਆ। ਸਰਕਾਰ ਦੀ ਇਹੋ ਜਿਹੀ ਹਕੂਮਤਾਂ ਨੇ ਇਹ ਚੱਲਣ ਡੀਆਂ ਜੀ।
ਠੇਕੇ ਤੇ ਆ।
ਤੇ ਠੇਕੇ ਤੇ ਅਸੀਂ ਪੈਲੀ ਲਈ ਆ, ਪੈਸੇ ਸਾਰੇ ਹੋਇਆ ਕਲੀਅਰ ਆ ਕੰਮ, ਤੇ ਸਾਡੇ ਨਾਲ ਇੰਨਾ ਧੱਕਾ ਹੋਇਆ ਵਾ।
ਪੈਸੇ ਨਗਦ ਦਿੱਤੇ ਨੇ ਸਾਰੇ ਨੇ।
ਅਸੀਂ ਸਰਕਾਰ ਤੋਂ ਮੰਗ ਕਰਨੇ ਆ ਵੀ ਜਿਹੜਾ ਵੀ ਇਹ ਸਰਕਾਰ ਨੇ ਦੇਣ ਲਈ ਸਾਨੂੰ ਆ ਠੇਕਾ ਮੈਂ ਜਿਹੜਾ ਕੋਈ ਮੁਜ਼ਾਹਰਾ ਮਨਜ਼ੂਰਾ ਇਹ ਸਾਨੂੰ ਦਿੱਤਾ ਜਾਵੇ।
ਖਾਦ ਬੀਜ ਡੀਜ਼ਲ ਦਿੱਤਾ ਜਾਵੇ ਸਾਨੂੰ ਘਾਟਾ ਹੋ ਜਾਏ।
ਤੇ ਸਾਰੇ ਲੋਕਾਂ ਨੂੰ ਇਹ ਕਹਿਣ ਦੇ ਵੀ ਸਾਨੂੰ ਕ- ਕਣਕ ਬੀਜਣ ਤੇ ਖਾਦ ਦਿਆਂਗੇ, ਕਿਸੇ ਨੂੰ ਬੀਜ ਦਿਆਂਗੇ, ਪਰ ਉਹ ਅਜੇ ਤੱਕ ਕਿਸੇ ਵੀਰ ਨੇ ਸਾਨੂੰ ਕੋਈ ਖਾਦ ਵੱਲੋਂ ਨਹੀਂ, ਕੋਈ ਬੀਜ ਵੱਲੋਂ ਨਹੀਂ, ਕਿਸੇ ਨੇ ਹਾਂ ਨਹੀਂ ਕੀਤੀ ਵੀ ਤੁਹਾਨੂੰ ਮਿਲੇਗਾ। ਤੇ ਢਾਈ ਕਿੱਲੇ ਜੇ ਜ਼ਿਮੀਦਾਰ ਦਾ ਗਰੀਬ ਬੰਦੇ ਦਾ ਢਾਈ ਤਿੰਨ ਕਿੱਲੇ ਝੋਨਾ ਮਰ ਗਿਆ, ਉਦੋਂ ਬੰਦਾ ਸਮਝੋ ਆਪ ਹੀ ਮਰ ਗਿਆ। ਹੁਣ ਫਸਲ ਦੇ ਵਿੱਚ ਡੰਗਰ ਚਾਰਨ ਦੇ ਆ, ਤੁਹਾਡੇ ਸਾਹਮਣੇ ਡੰਗਰ ਚਾਰ ਚੁਗਣ ਦੇ ਆ, ਐਡੇ ਐਡੀ ਫਸਲ ਦੇ ਵਿੱਚ ਨੁਕਸਾਨ ਹੋ ਗਿਆ ਵਾ। ਤੇ ਇੱਕ ਕਿਸਮ ਦਾ ਅਸੀਂ ਜਿੰਦੇ ਜੀ ਹੋਏ ਫਿਰਨ ਦੇ, ਅਸੀਂ ਮਰੇ ਫਿਰਨ ਦੇ ਆ। ਇੰਨੀ ਗੱਲ ਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੰਗਰਾਂ ਦੀ ਆ ਗਈ।
ਮੇਰਾ ਨਾਮ ਰਸਪਾਲ ਸਿੰਘ ਰਾਜੂ ਜੀ।
ਤੁਸੀਂ ਪੈਲੀ ਕਿੱਥੇ ਲਈ ਸੀ ਠੇਕੇ ਤੇ?
ਪੈਲੀ ਜੀ ਮੇਰੇ ਕੋਲ ਬਾਬਾ ਲਾਲ ਦੇ ਮੰਦਿਰ ਦੀ ਜੀ।
ਕਿੰਨੀ ਜੇ?
ਢਾਈ ਕਿੱਲੇ ਪੈਲੀ ਜੀ।
ਠੀਕ ਹੈ, ਤੇ ਹੜ੍ਹ ਨਾਲ ਸਾਰਾ ਝੋਨਾ ਬਰਬਾਦ ਹੋ ਗਿਆ?
ਸਾਰਾ ਝੋਨਾ, ਇੱਕ ਮੁੰਜਰ ਨਹੀਂ ਪਈ, ਜਿਹੜੀ ਮੁੰਜਰ ਪਈ ਉਹ ਵੀ ਚਿੱਟੀ ਪਈ ਆ, ਕਾਲੀ ਮੁੰਜਰ ਹੋ ਗਈ ਆ, ਕੋਈ ਮੁੰਜਰ ਕੋਈ ਦਾਣਾ ਨਹੀਂ ਰਿਹਾ ਜੀ ਉਹਦੇ 'ਚ।
ਤੇ ਉਹ ਹੁਣ ਜਿਹੜਾ ਝੋਨਾ ਉਹ ਕਿਹਨੂੰ ਦੇ ਦਿੱਤਾ ਜੇ?
ਝੋਨਾ ਹੁਣ ਜੀ ਪੈਲੀ ਵਿਹਲੀ ਕਰਾਉਣ ਦਾ ਮਜਾਰਾ ਗੁੱਜਰਾਂ ਨੂੰ ਦੇਤਾ ਜੀ।
ਠੀਕ ਹੈ, ਤੇ ਕੀ ਮੰਗ ਕਰਦੇ ਹੋ ਸਰਕਾਰ ਕੋਲ?
ਸਰਕਾਰ ਕੋਲ ਇਹੋ ਮੰਗ ਕਰਨੇ ਆ ਵੀ ਜੋ ਵੀ ਸਾਡਾ ਮਜਾਰਾ ਬਣਦਾ ਹੱਕ ਵਾ ਉਹ ਸਾਨੂੰ ਦਿੱਤਾ ਜਾਏ ਤੇ ਦਿੱਤਾ ਵੀ ਜਾਏ ਕਣਕ ਬੀਜਣ ਤੋਂ ਪਹਿਲਾਂ ਪਹਿਲਾਂ ਤਾਂ ਅਸੀਂ ਕੋ ਉਸੇ ਪੈਣ ਕੋ ਕਣਕ ਕੁਣਕ ਬੀਜ ਸਕੀਏ।